ਸਾਰੇ 28।
ਅਸੀਂ ਕਹਿਣਾ ਚਾਹੁੰਦੇ ਆ ਵੀ ਹੜ੍ਹ ਪੀੜਤ ਦੇ ਵਾਸਤੇ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਹੀ ਪਿੰਡ ਡੁੱਬ ਚੁੱਕੇ ਨੇ ਤੇ ਇੱਕ ਲੋਧੀ ਗੁੱਜਰ ਦੇ ਮੰਜ ਰਕਬਾ ਜਿਹੜਾ ਬਹੁਤ ਜ਼ਿਆਦਾ ਡੁੱਬਾ ਹੋਇਆ ਹੈ। ਇੱਕ ਲੋਧੀ ਦੇ ਪੁਲ ਦੇ ਵਿੱਚ ਕੰਧਾਂ ਕੀਤੀਆਂ ਗਈਆਂ ਨੇ, ਉਹ ਵਿੱਚੋਂ ਕੱਢੀਆਂ ਜਾਣ। ਇੱਕ ਮੰਜ ਦੇ ਅਗਲੇ ਤਾਰਾਂ ਦੇ ਲਾਗੇ ਪੁਲ ਹੈ ਜਿਹੜਾ, ਉਹਦੇ ਚੋਂ ਸੀਖਾਂ ਕੱਢੀਆਂ ਜਾਣ ਤੇ ਪਾਣੀ ਸਾਡਾ ਨਿਕਲ ਚੁੱਕੇ, ਨਹੀਂ ਤੇ ਸਾਨੂੰ ਕਣਕਾਂ ਬੀਜਣੀਆਂ ਮੁਸ਼ਕਲ ਹੋ ਗਈਆਂ ਨੇ। ਨਹੀਂ ਤੇ ਸਾਡੇ ਹਿਸਾਬ ਨਾਲ ਜਿਹੜੇ ਠੇਕੇ ਤੇ ਭਰਾਵਾਂ ਮਾੜਿਆਂ ਵਿਚਾਰਿਆਂ ਲਈਆਂ ਨੇ, ਉਹਨਾਂ ਨੂੰ ਵੀ ਪਰੇਸ਼ਾਨੀ ਬਹੁਤ, ਉਹਨਾਂ ਤੇ ਬਹੁਤ ਜ਼ਿਆਦਾ ਸਾਰਾ ਕਰਜ਼ੇ ਚੁੱਕ ਕੇ ਲਈਆਂ ਨੇ, ਉਹ ਹੁਣ ਕਿੱਧਰ ਜਾਣਗੇ? ਘੱਟੋ ਘੱਟ ਤੇ 50,000 ਦੀ ਮੰਗ ਕਰਦੇ ਅਸੀਂ।
ਕੋਈ ਆਂਦੇ ਮੁਰਗੀ ਖਾਨਾ ਡੁੱਬ ਗਿਆ।
ਕੋਈ ਜਥੇਬੰਦੀ ਆਈ ਨਹੀਂ।
ਕੋਈ ਵੀ ਨਹੀਂ ਇੱਥੇ ਆਇਆ, ਜੇ ਕੋਈ ਆਉਂਦਾ ਤੇ ਉੱਥੇ ਫੋਟੋ ਲਵਾ ਕੇ ਲੋਧੀਓ ਪਾਣੀ 'ਚ ਖਲੋ ਕੇ ਵਾਪਸ ਚਲੇ ਜਾਂਦਾ।
ਨਾ ਸਰਕਾਰੀ ਅਧਿਕਾਰੀ ਆਇਆ।
ਇੱਧਰ ਕੋਈ ਇਹਨੇ ਅਜੇ ਤੱਕ ਮੰਗ ਨਹੀਂ, ਕੋਈ ਵੀ ਕਿਸੇ ਦੇ ਸਾਰ ਨਹੀਂ ਹੋਈ।
ਮੰਨਿਆਂ ਦੀ ਕਿਸੇ ਨੇ ਖਬਰ ਨਹੀਂ ਲਈ ਤੇ
ਆਣ ਕੇ ਮੌਕਾ ਵੇਖਣਾ।
ਹਾਂ, ਡੀਸੀ ਸਾਹਿਬ ਆਵੇ, ਸਾਡੇ ਪੁਲ ਦਾ ਮੌਕਾ ਵੇਖੇ।
ਡੀਸੀ ਸਾਹਿਬ ਆਵੇ, ਆਣ ਕੇ ਮੌਕੇ ਵੇਖਣ, ਦੋਵਾਂ ਪੁਲਾਂ ਦਾ ਵੇਖ ਕੇ ਤੇ ਸਾਨੂੰ ਉਹ ਸਹੀ ਕਰਕੇ ਦੇਣ।
ਕਿੰਨਾ ਕੁ ਨੁਕਸਾਨ, ਕਿੰਨੇ ਏਕੜ ਜ਼ਮੀਨ ਖਰਾਬ ਹੋ ਗਈ ਤੁਹਾਡੀ?
ਸਾਡੇ ਮੰਨਿਆਂ ਦੀ ਘੱਟ ਤੋਂ ਘੱਟ ਨਹੀਂ ਤੇ 1000 ਏਕੜ ਹੋਊਗੀ।
ਕੋਈ ਬਾਗ ਵਾਲੇ ਫਲਦਾਰ ਬੂਟੇ ਵੀ ਆ?
ਬਾਗ ਜਿਹੜਾ ਵਾ ਰਣਜੀਤ ਸਿੰਘ ਦਾ ਬਾਗ ਆ, 15 ਕਿੱਲੇ ਤੋਂ ਵੱਧ ਬਾਗ ਆ, ਜੋ ਅੱਜ ਬੇਕਾਰ ਹੋ ਰਿਹਾ, ਸੁੱਕ ਰਹੇ ਬੂਟੇ ਸਾਰੇ, 2-4 ਦਿਨ ਚ ਹੀ ਸਾਰੇ ਖਤਮ ਹੋ ਜਾਣੇ ਆ।
ਪ੍ਰਸ਼ਾਸਨ ਵਾਲਾ ਕੋਈ ਨਹੀਂ ਪਹੁੰਚਿਆ ਜੀ?
ਕੋਈ ਨਹੀਂ ਜੀ ਅਜੇ ਤੱਕ ਪਹੁੰਚਿਆ, ਸਾਡੇ ਕਿਸੇ ਸਾਰ ਨਹੀਂ ਲਈ ਅਜੇ ਤੱਕ। ਨਾ ਕੋਈ ਡੀਸੀ ਸਾਹਿਬ ਇੱਥੇ ਆਇਆ, ਨਾ ਕੋਈ ਹੋਰ ਆਇਆ। ਜੇ ਆਉਂਦਾ ਕੋਈ ਐਮਐਲਏ ਆਉਂਦਾ ਤੇ ਉਹ ਫੋਟੋ ਲਵਾ ਕੇ ਵਾਪਸ ਚਲੇ ਜਾਂਦਾ। ਕਿਸੇ ਨੇ ਨਹੀਂ ਆਖਿਆ ਵੀ ਤੁਹਾਨੂੰ ਮੁਆਵਜ਼ਾ ਇਸ ਹਿਸਾਬ ਨਾਲ ਦਿੱਤਾ ਜਾਊਗਾ ਜਾਂ ਇਸ ਹਿਸਾਬ ਨਾਲ ਦਿੱਤਾ ਜਾਊਗਾ। ਕੁਛ ਨਹੀਂ ਕਿਸੇ ਨੇ ਦਿੱਤਾ ਅਜੇ ਤੱਕ।
ਠੀਕ। ਹਾਂਜੀ, ਕੀ ਨਾ ਭਾਜੀ?
ਰਣਜੀਤ ਸਿੰਘ ਜੀ।
ਕਿਹੜਾ ਪਿੰਡ ਜੀ?
ਪਿੰਡ ਮੰਜ।
ਆ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
ਇੱਥੇ ਸਾਡਾ ਕਰੋੜਾਂ ਰੁਪਈਆ ਦਾ ਨੁਕਸਾਨ ਹੋ ਗਿਆ। ਇੱਥੇ 15 ਕਿੱਲੇ ਮੇਰਾ ਬਾਗ ਨਸ਼ਟ ਹੋ ਗਿਆ ਹੈ ਤੇ ਝੋਨੇ ਦੀ ਸਾਨੂੰ 1 ਕਿਲੋ ਆਸ ਨਹੀਂ। ਕਿਹੜਾ ਸਾਡਾ ਕਰੋੜਾਂ ਰੁਪਈਆ ਦਾ ਫਸਲ ਸੀ, ਹਜ਼ਾਰਾਂ ਏਕੜ ਮੰਨਿਆਂ ਦਾ ਰਕਬਾ ਤੇ ਆਹ ਲੋਧੀ ਗੁੱਜਰ ਦਾ ਤੇ ਰਕਬਾ ਸਾਰਾ ਖਰਾਬ ਹੋ ਗਿਆ।
ਕੋਈ ਸਰਕਾਰੀ ਅਧਿਕਾਰੀ ਇੱਥੇ ਪਹੁੰਚਿਆ?
ਕੋਈ ਸਰਕਾਰੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਉਹ ਲੋਧੀ ਵਾਲੇ ਪੁਲ ਤੋਂ ਹੀ ਮੁੜ ਜਾਂਦੇ ਨੇ। ਇੱਥੇ ਨਾ ਇਹਨਾਂ ਦਾ ਕੋਈ ਚਾਰਾ ਆਇਆ ਵਾ ਅਜੇ ਤੱਕ ਕਿਸੇ ਜਥੇਬੰਦੀ ਵੱਲੋਂ, ਨਾ ਕੋਈ ਤੂੜੀ ਆਈ ਆ। ਇਹ ਬੜੇ ਮੰਗ ਮੰਗ ਕੇ ਪਾਉਣ ਡਏ ਆ। ਪਿੰਡ ਇਹਨਾਂ ਦਾ ਜ਼ਰੂਰ ਉੱਚੇ ਥਾਂ ਹੈ, ਉਹਨਾਂ ਤੂੜੀਆਂ ਵੀ ਇੱਧਰ ਰੱਖੀਆਂ ਸੀ, ਚਾਰਾ ਵੀ ਇੱਧਰ ਸੀ, ਕਿੱਥੋਂ ਵੱਢ ਕੇ ਖੜਦੇ ਸੀ। ਇਹਨਾਂ ਦਾ ਕੁਛ ਨਹੀਂ ਰਿਹਾ ਤੇ ਨਾ ਇੱਥੇ ਕੋਈ ਅਧਿਕਾਰੀ ਆਉਣ ਡਿਆ ਏ।
ਕੀ ਮੰਗ ਕਰਦੇ ਤੁਸੀਂ?
ਆਈਆਂ ਨੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਸਾਨੂੰ ਇੱਕ ਪੈਸੇ ਦੀ ਵੀ ਨਹੀਂ। ਜੇ ਚਾਹੋ ਤਾਰਾਂ ਦੇ ਵਿੱਚੋਂ ਤਾਰਾਂ ਨਾ ਕੱਢੀਆਂ ਗਈਆਂ ਸੀਖਾਂ ਤੇ ਅਸੀਂ ਕਣਕ ਵੀ ਨਹੀਂ ਇੱਥੇ ਬੀਜ ਸਕਦੇ।
ਇਹ ਪਾਣੀ ਇਹ ਬੰਦ ਹੋਇਆ ਕਿ ਉਦਾਂ ਹੀ ਵਗਣ ਦਿਆ ਜੀ?
ਪਾਣੀ ਉਸੇ ਤਰ੍ਹਾਂ ਹੀ ਵਗਣ ਡਿਆ, ਵੇਖੋ ਕੀ ਹਾਲਤ ਹੋ ਗਈ ਆ, ਪਾਣੀ ਮੁਸ਼ਕ ਗਿਆ ਵਾ।
ਖਲੋ ਗਿਆ ਕਿ ਵਗਣ ਕਦਾ ਡਿਆ?
ਹਾਂ।
ਇਹ ਕਿੰਨੇ ਚਿਰ ਹੋ ਗਿਆ ਪਾਣੀ, ਜਦੋਂ ਦਾ ਹੜ੍ਹ ਆ, ਜਦੋਂ ਉਦੋਂ ਦਾ ਪਾਣੀ?
ਉਦੋਂ ਪਾਣੀ ਪਹਿਲਾਂ ਸਾਨੂੰ ਪਾਕਿਸਤਾਨ ਵੱਲੋਂ ਪਾਣੀ ਦਰਿਆ ਮੁੜਦਾ ਪਛਾਂ, ਰਾਵੀ ਦਰਿਆ ਪਛਾਂ ਮੁੜਦਾ। ਉਦੋਂ ਪਾਣੀ ਇਦੋਂ ਅਜੇ 8 ਫੁੱਟ ਜ਼ਿਆਦਾ ਸੀ। ਹੁਣ ਰਾਵੀ ਪਛਾਂ ਮੁੜਿਆ ਤੇ ਪਿੱਛੋਂ ਅੱਜ ਨਾਲੇ ਵੱਲੋਂ ਪਾਣੀ ਆਉਣਾ ਸ਼ੁਰੂ ਹੋ ਗਿਆ ਏ। ਇਹ ਇੱਥੇ ਆਣ ਕੇ ਪਾਣੀ ਖਲੋ ਗਿਆ ਏ, ਪਾਣੀ ਅੱਗੋਂ ਲੱਥਦਾ ਨਹੀਂਗਾ।
ਹਾਂਜੀ ਜੀ।
ਇਹ ਨਾ ਆਸ ਹੀ ਲੱਥਣ ਦੀ।
ਸਰਕਾਰ ਤੋਂ ਕੀ ਆਸ ਰੱਖੀ ਤੁਸੀਂ?
ਸਰਕਾਰ ਤੋਂ ਅਸੀਂ ਨੇ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦੇਣ, ਸਾਡੇ ਮਾਲ ਡੰਗਰ ਦਾ ਚਾਰਾ ਘੱਲਣ, ਤੂੜੀ ਘੱਲਣ।
ਅਸੀਂ ਭਰਾ ਉੱਤੇ ਗਏ ਗਏ ਆ, ਆਉਂਦੇ ਆ।
ਕੇ ਗਰੀਬ ਕਈਆਂ ਲੋਕ 1 ਕਿਲੋ ਦੀ ਵੀ ਨਹੀਂ ਆਸ ਹੈਗੀ ਕਿਸੇ ਨੂੰ ਇੱਥੇ ਇਹ ਇਲਾਕੇ 'ਚ ਨਾ, ਮੰਨਿਆਂ ਦੇ ਇਲਾਕੇ 'ਚ ਕਿਲੋ ਦੀ ਵੀ ਨਹੀਂ ਆਸ ਹੈਗੀ।
ਆਜੋ ਤੇ ਲੋਧੀ ਆ ਜਾਓ, 5-7 ਜਣੇ ਫੇਰ ਆਣ ਕੇ ਲੋਧੀ ਆਉਣਾ ਮਾਸੀ ਉੱਥੇ ਬਾਹਰ ਕੇ ਫੇਰ ਰੱਖਣਾ।
ਇਹ ਪੈਲੀਆਂ ਕੋਈ ਠੇਕੇ ਤੇ ਲਈਆਂ ਆ?
ਠੇਕੇ ਤੇ 70-70 ਹਜ਼ਾਰ ਨੂੰ ਠੇਕੇ ਤੇ ਲਈਆਂ ਨੇ, ਤੇ ਕਿੱਥੋਂ ਠੇਕਾ ਭਰਨਗੇ? ਕਰਜ਼ਾ ਚੁੱਕ ਕੇ ਨਾ ਠੇਕਾ ਦਿੱਤਾ ਏ।
ਓਏ ਆਓ, ਉਹ ਸਾਰਾ ਗੱਲ ਕਰੀਏ ਨਾ, ਇੱਥੇ ਆਜੋ।
ਠੀਕ।
ਜੀ ਆਪਾਂ ਨਾ ਇੱਥੇ ਫ੍ਰੀ ਰੇਂਜ ਪੋਲਟਰੀ ਫਾਰਮ ਖੋਲ੍ਹਿਆ ਸੀਗਾ 3000 ਮੁਰਗੀ ਦਾ, ਤੇ ਆਪਾਂ ਬਾਗ ਦੇ ਵਿੱਚ ਉਹਨਾਂ ਨੂੰ ਰੱਖਿਆ ਸੀਗਾ। ਤੇ ਜਿਸ ਰਾਤ ਪਾਣੀ ਆਇਆ ਤੇ ਉਸ ਰਾਤ ਮਤਲਬ ਭੱਜ ਭਜਾ ਕੇ ਆਪਾਂ ਜਿਹੜੇ 300 ਬਰਡ ਬਚਾ ਸਕੇ ਆ, ਤੇ ਬਾਕੀ ਸਾਰੇ ਕੁਝ ਮਰ ਗਏ ਤੇ ਕੁਝ ਗਾਂਹ ਦੇ ਅੱਗੇ ਰੁੜ ਗਏ, ਕਿਉਂਕਿ ਫ੍ਰੀ ਰੇਂਜ ਸੀਗੇ ਤੇ ਖੁੱਲੇ ਰਹਿੰਦੇ ਸੀਗੇ। ਤੇ ਉਸ ਤੋਂ ਬਾਅਦ 'ਚ ਸਾਡਾ ਬਾਗ ਵੀ ਸੁੱਕ ਰਿਹਾ ਜੀ। ਵੇਖੋ ਆਹ ਸੰਤਰਿਆਂ ਦੇ ਬੂਟੇ ਹਨ ਇੱਧਰ, ਤੇ ਨਾਖਾਂ ਦੇ ਬੂਟਿਆਂ ਦੀ ਵੀ ਕੋਈ ਆਸ ਨਹੀਂ ਹੈਗੀ, ਸੰਤਰੇ ਤੇ ਸੁੱਕ ਹੀ ਚੱਲੇ ਹਨ। ਤੇ ਇਹਦੇ ਲਈ ਸਾਨੂੰ ਬਾਗ ਦਾ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਜੀ।
ਇੱਕ ਸਾਡੇ ਬੋਰ ਸੀ, ਹਰ ਇੱਕ ਦਾ ਬੋਰ ਸੀ, ਸਮਰਸੀਬਲ ਬੋਰ ਸੀ, ਤੇ ਉਹਨਾਂ ਦੇ ਕਿਸੇ ਦਾ ਮੂੰਹ ਨਹੀਂ ਬੰਦ ਹੋ ਸਕਿਆ ਕਿਸੇ ਕੋਲੋਂ। ਉਹ ਸਾਰੇ ਗਾਰ ਪੈ ਕੇ ਤੇ ਸਾਰੇ ਬੰਦ ਹੋ ਚੁੱਕੇ ਆ। ਸਾਨੂੰ ਉਹਨਾਂ ਦਾ ਵੀ ਮੁਆਵਜ਼ਾ ਦਿੱਤਾ ਜਾਵੇ।
ਪਤਾ ਨਹੀਂ ਚੱਲਣੇ ਕਿ ਨਹੀਂ ਚੱਲਣੇ।
ਉਹ ਪਤਾ ਨਹੀਂ ਚੱਲਣੇ ਕਿ ਨਹੀਂ ਚੱਲਣੇ।
ਕਿੰਨੇ ਏਕੜ ਬਾਗ ਲਾਇਆ ਜਿਹੜਾ ਤੁਸੀਂ?
ਅਸੀਂ 15 ਏਕੜ ਬਾਗ ਲਗਾਇਆ ਸੀ।
ਬਾਗ 15 ਏਕੜ ਜੀ।
ਕਿਹੜਾ ਬਾਗ ਸੀ?
ਨਾਸ਼ਪਤੀ ਦਾ ਸੀਗਾ ਤੇ ਵਿੱਚ ਅਮਰੂਦ ਵੀ ਲਾਇਆ ਸੀ ਤੇ ਸੰਤਰੇ ਵੀ ਲਗਾਏ ਸਨ।
ਅਮਰੂਦ ਦਾ ਬੋਲ ਦੋ ਵੀ ਉਹ ਫਲ ਦੇ ਵਿੱਚ ਹੀ।
ਤੇ ਅਮਰੂਦਾਂ ਦਾ ਸਾਡਾ ਫਲ ਲੱਗਾ ਸੀ, 5 ਲੱਖ ਦਾ ਅਸੀਂ ਅਮਰੂਦ ਵੇਚਿਆ ਸੀਗਾ, ਤੇ ਪਰ ਸਾਰੇ ਦੇ ਸਾਰੇ ਅਮਰੂਦ ਉੱਪਰ ਹੀ ਗਲ ਗਏ ਹਨ ਪਾਣੀ ਆਉਣ ਤੋਂ ਬਾਅਦ ਵਿੱਚ।
ਉੱਥੇ ਗਲਿਆਂ ਦੀ ਫੋਟੋ ਲੱਥ ਸਕਦੀ, ਪਰ ਤੁਸੀਂ ਉੱਥੇ ਜਾਣਾ ਨਹੀਂਗਾ।
ਅਮਰੂਦ ਗਲ ਚੁੱਕੇ ਹਨ ਜੀ ਅੱਗੇ ਤੇ।
ਜਾਂ ਫੋਟੋ ਲਾ ਕੇ ਤੁਹਾਨੂੰ ਪਾ ਦਿੰਦੇ ਆ,
ਤੁਸੀਂ ਖਿੱਚ ਲਿਓ, ਤੁਸੀਂ ਆਪ ਲਿਓ।
ਖਿੱਚੀ ਮੈਂ ਫੋਟੋ, ਖਿੱਚੀ ਖਿੱਚੀ
ਕਿਹੜੇ ਗਲੇ ਆ ਨਾ, ਉਹ ਫੋਟੋ ਆਪ ਲਾ ਕੇ ਪਾ ਦਿੰਦੇ ਇਹਨਾਂ ਨੂੰ।
ਹਾਂ, ਵੀਡੀਓ ਬਣਾ ਲਿਓ ਉਹਨਾਂ ਦੀ।
ਖਿੱਚੀ ਮੈਂ ਫੋਟੋ।